ਗਣੇਸ਼।
ਗਣੇਸ਼, ਤੇ ਕੀ ਗੱਲ ਹੋਈ ਅੱਜ?
ਇੱਥੇ ਪਤਾ ਮੈਂ ਮਾਰਕੀਟ ਗਏ ਦੇ ਸਮਾਨ ਦੇਣ ਵਾਸਤੇ ਤੇ ਹੁਣ ਆ ਕੇ ਦੇਖਿਆ ਤੇ ਉਹ ਅੱਗ ਲੱਗੀ ਦੀ।
ਕਾਹਦੀ ਦੁਕਾਨ ਹੈ?
ਸੁਨਿਆਰੇ, ਗੋਲਡ ਪਾਲਿਸ਼।
ਗੋਲਡ ਪੋਲਿਸ਼ ਦੀ।
ਹਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਅੱਗ ਲੱਗੇ?
ਡੇਢ ਦੋ ਲੱਖ ਦਾ ਨੁਕਸਾਨ ਹੋਇਆ ਭਾਈ।
ਤੇ ਪਤਾ ਲੱਗਾ ਕੁਛ ਅੱਗ ਕਿੱਦਾਂ ਲੱਗੀ ਹੈ?
ਹਾਲੇ ਵੀ ਪਤਾ ਨਹੀਂ ਲੱਗਿਆ।
ਪਤਾ ਨਹੀਂ।
ਸਾਨੂੰ ਨਾ ਚਾਰ ਵੱਜ ਕੇ ਅਠਾਰਾਂ ਮਿੰਟ ਤੇ ਫੋਨ ਕਾਲ ਆਉਂਦੀ ਹੈ ਵੀ ਸ਼ਰਮਾ ਬੇਕਰੀ ਵਾਲੀ ਗਲੀ 'ਚ ਅੱਗ ਲੱਗ ਗਈ ਆ। ਆਪਾਂ ਤੁਰੰਤ ਕਾਰਵਾਈ ਕਰਦੇ ਹੋਏ, ਕਿਉਂਕਿ ਇੱਥੇ ਗੱਡੀ ਤਾਂ ਆ ਨਹੀਂ ਸਕਦੀ, ਆਪਣੇ ਮੋਟਰਸਾਈਕਲਾਂ ਤੇ ਤੇ ਫਾਇਰ ਐਕਸਟਿੰਗੁਇਸ਼ਰ ਲੈ ਕੇ ਇੱਥੇ ਪਹੁੰਚੇ। ਜਦੋਂ ਦੇਖਿਆ ਆ ਕੇ ਦੁਕਾਨ ਦੇ ਅੰਦਰ ਸਿਲੰਡਰ ਪਏ ਸੀ, ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਤੇ ਦੁਕਾਨ ਦਾ ਦਰਵਾਜ਼ਾ ਵੀ ਬੰਦ ਸੀ। ਜਿਸ ਨੂੰ ਅਸੀਂ ਆਪਣੇ ਬਲ ਬੂਤੇ ਨਾਲ ਤੋੜ ਕੇ ਤੇ ਸਿਲੰਡਰ ਦੀ ਅੱਗ ਬੁਝਾ ਕੇ ਸਿਲੰਡਰ ਬਾਹਰ ਕੱਢੇ ਤੇ ਅੱਗੇ ਜਦੋਂ ਦੇਖਿਆ ਅੰਦਰ ਵੀ ਤਿੰਨ ਸਿਲੰਡਰ ਹੋਰ, ਦੋ ਸਿਲੰਡਰ ਹੋਰ ਪਏ, ਤਿੰਨ ਸਿਲੰਡਰ ਟੋਟਲ ਸੀ ਜੀ।
ਤਿੰਨਾਂ ਨੂੰ ਅੱਗ ਲੱਗ ਚੁੱਕੀ?
ਨਹੀਂ, ਇੱਕ ਨੂੰ ਅੱਗ ਲੱਗ ਚੁੱਕੀ ਸੀ ਤੇ ਦੋ ਬਚਾਅ ਸੀ ਅਜੇ, ਉਹਨਾਂ ਨੂੰ ਅੱਗ ਲੱਗ ਜਾਣੀ ਜੇ ਥੋੜ੍ਹੇ ਲੇਟ ਆਉਂਦੇ ਤਾਂ।
ਇਹ ਕਿੱਦਾਂ ਕੰਮ ਆ-
ਅਸੀਂ ਆਪਣੇ ਅੱਗ ਬੁਝਾਊ ਯੰਤਰ ਨਾਲ ਅੱਗ ਬੁਝਾ ਕੇ ਤੇ ਸਿਲੰਡਰ ਬਾਹਰ ਕੱਢ ਕੇ ਇਹਨਾਂ ਨੂੰ ਠੰਡਾ ਕੀਤਾ, ਬੋਰੀਆਂ ਪਾਈਆਂ ਗਿੱਲੀਆਂ ਤੇ।
ਤੁਹਾਡੇ ਸਰ ਇਹਦੇ ਵਿੱਚ ਜ- ਆਪਣੇ ਕਰਮਚਾਰੀ ਵੀ ਜ਼ਖਮੀ ਹੋਏ ਆ?
ਹਾਂ, ਇੱਕ ਇੱਕ ਕਰਮਚਾਰੀ ਦੇ ਨਾ ਉਹ ਦਰਵਾਜ਼ਾ ਤੋੜਨ ਲੱਗੇ ਸ਼ੀਸ਼ਾ ਵ- ਵੱਜ ਗਿਆ ਤੇ ਉਹ ਹੱਥ ਜ਼ਖਮੀ ਹੋਇਆ ਥੋੜ੍ਹਾ ਉਹਦਾ।
ਤੇ ਉਹਨੂੰ ਕੋਈ ਫਸਟ ਏਡ ਵਗੈਰਾ ਦਵਾਈ?
ਆਹ ਚੱਲ ਲੈ ਕੇ ਚੱਲੇ ਹਾਂ ਬਸ, ਹੁਣ ਫ੍ਰੀ ਹੋ ਗਿਆ ਤੇ ਬਸ ਲੈ ਕੇ ਚੱਲੇ ਹਾਂ। ਨੁਕਸਾਨ ਤਾਂ ਤਕਰੀਬਨ ਬਚਾਅ ਹੀ ਆ, ਇੰਨਾ ਨੁਕਸਾਨ ਨਹੀਂ ਹੋਇਆ, ਬਸ ਸਿਰਫ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ।